ਮੈਂ ਅੱਜ ਸਵੇਰੇ ਆਪਣੇ ਘਰੋਂ ਰੂਟੀਨ ਦੇ ਮੁਤਾਬਕ ਮੈਂ ਆਪਣੇ ਘਰੋਂ ਅੱਜ ਸਵੇਰੇ ਰੂਟੀਨ ਦੇ ਮੁਤਾਬਕ ਸਾਢੇ ਸਵਾ ਕੁ ਸੱਤ ਵਜੇ, ਸੱਤ ਵੀਹ ਦੇ ਉੱਤੇ ਰੂਟੀਨ 'ਚ ਮੈਂ ਮੰਦਿਰ ਜਾਂਦਾ, ਮੈਂ ਗੋਪਾਲ ਮੰਦਿਰ ਆਪਣੀ ਵਾਈਫ ਦੇ ਨਾਲ ਨਿਕਲ ਗਿਆ ਸੀ। ਉੱਥੋਂ ਮੈਂ ਨਿਕਲਿਆ ਪੌਣੇ ਕੁ ਅੱਠ ਵਜੇ, ਮੈਂ ਕਰਕੇ ਮੱਥਾ ਟੇਕ ਕੇ ਤੇ ਮੈਂ ਆਪਣੇ ਹੋਟਲ ਇੱਥੇ ਜੋਤ ਜਗਾਉਣ ਆਇਆ। ਇੱਥੋਂ ਰੂਟੀਨ ਇੱਥੋਂ ਮੈਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਜਦੋਂ ਮੈਂ ਨਾਲ ਦੇ ਕਸ਼ਮੀਰ ਐਵਨਿਊ ਵਾਲੀ ਅਹ, ਗਲੀ 'ਚ ਮੋੜਿਆ ਕੋਰਸ ਸਕੂਲ ਦੀ, ਤੇ ਅਨਨੋਨ ਦੋ ਬੰਦੇ ਆ, ਇੱਕਦਮ ਹੀ ਮੇਰੀ ਗੱਡੀ ਦੇ ਅੱਗੇ ਆ ਕੇ ਉਹਨਾਂ ਨੇ ਗੱਡੀ ਲਗਾਈ ਹੈ ਤੇ ਫਾਇਰਿੰਗ ਸ਼ੁਰੂ ਕਰਤੀ ਹੈ। ਮੈਂ ਤੇ ਮੇਰੀ ਮਿਸਿਸ ਹੀ ਬੜੀ ਮੁਸ਼ਕਲ ਨਾਲ ਥੱਲੇ ਹੋ ਕੇ ਆਪਣੀ ਜਾਨ ਬਚਾਈ, ਜਿਹੜੀ ਕਿ ਮੇਰੀ ਮਿਸਿਸ ਦੇ ਕੁਛ ਇੱਕ ਕੱਚ ਵੱਜੇ ਵੀ ਆ, ਪਰ ਉਹਦਾ ਬਚਾਅ ਹੋ ਗਿਆ। ਗਨ ਸ਼ਾਟ ਫਾਇਰਿੰਗ ਦੇ ਵਿੱਚ ਅਸੀਂ ਸਾਨੂੰ ਦੋਨਾਂ ਨੂੰ ਕੁਛ ਨਹੀਂ ਹੋਇਆ।
ਆਖਿਰ ਇਸ ਦੇ ਪਿੱਛੇ ਵਜ੍ਹਾ ਕੀ ਹੈ? ਪਹਿਲਾਂ ਵੀ ਤੁਹਾਡੇ ਤੇ ਹਮਲਾ ਹੋਇਆ ਸੀ, ਤੁਸੀਂ ਉਸ ਵੇਲੇ ਅਨਿਲ ਜੋਸ਼ੀ ਦਾ ਨਾਮ ਲੈਂਦੇ ਸੀ, ਹੁਣ ਤੁਹਾਨੂੰ ਕੀ ਲੱਗਦਾ?
ਨਹੀਂ ਨਹੀਂ ਪਹਿਲੇ ਜਿਸ ਵੇਲੇ ਮੇਰੇ ਤੇ ਹਮਲਾ ਹੋਇਆ ਸੀ, ਉਸ ਵੇਲੇ ਮੇਰਾ ਅਨਿਲ ਜੋਸ਼ੀ ਕੈਬਨਿਟ ਮੰਤਰੀ ਜਿਹੜਾ, ਉਹਨਾਂ ਨਾਲ ਡਿਸਪਿਊਟ ਚੱਲਦਾ ਸੀ। ਸਟਿਲ ਅੱਜ ਵੀ ਮੇਰਾ ਉਹ ਚੱਲ ਰਿਹਾ, ਸੁਪਰੀਮ ਕੋਰਟ 'ਚ ਮੈਟਰ ਚੱਲ ਰਿਹਾ। ਸੁਪਰੀਮ ਸੁਪਰੀਮ ਕੋਰਟ ਨੇ ਇਹਦੇ ਵਿੱਚ ਨੋਟਿਸ ਆਫ ਮੋਸ਼ਨ ਕੀਤਾ ਹੋਇਆ, ਮੇਰਾ ਥੱਲੇ ਵਾਲਾ ਟ੍ਰਾਇਲ ਵੀ ਸਟੇ ਕੀਤਾ ਹੋਇਆ ਤੇ ਉਹਦੇ ਵਿੱਚ ਅਨਿਲ ਜੋਸ਼ੀ ਪੇਸ਼ ਵੀ ਹੋ ਚੁੱਕੇ ਸੁਪਰੀਮ ਕੋਰਟ ਦੇ ਵਿੱਚ। ਪਰ ਮੈਂ ਹੁਣ ਇਸ ਵੇਲੇ ਤੇ ਮੈਟਰ ਆਫ ਇਨਵੈਸਟੀਗੇਸ਼ਨ ਆ, ਮੈਂ ਅਨਿਲ ਜੋਸ਼ੀ ਦਾ ਨਾਂ ਕਿੱਦਾਂ ਲੈ ਦਾਂਗਾ? ਮੈਂ ਕਿਸੇ ਦਾ ਵੀ ਨਾਂ ਨਹੀਂ ਲੈਣਾ।
ਨਹੀਂ, ਤੁਸੀਂ ਹੁਣ ਪਿੱਛੇ ਜੇ ਦੋ ਅਧਿਕਾਰੀਆਂ ਦਾ, ਪੁਲਿਸ ਅਧਿਕਾਰੀਆਂ ਦਾ ਨਾਮ ਵੀ ਲਿਆ ਸੀ, ਉਹਨਾਂ ਦੇ ਅ, ਤੁਸੀਂ ਲੈਟਰ ਵੀ ਲਿਖੀ ਸੀ। ਕੀ ਤੁਸੀਂ ਸਮਝਦੇ ਹੋ ਵੀ ਉਹ ਅਧਿਕਾਰੀਆਂ ਦਾ ਇਨਫਲੂਐਂਸ ਹੋ ਸਕਦਾ?
ਨਹੀਂ ਨਹੀਂ ਪਿੱਛੇ ਮੈਂ ਜਿਹੜੇ ਅਧਿਕਾਰੀਆਂ ਦਾ ਨਾਂ ਲਿਆ ਸੀ, ਮੈਂ ਮੇਰਾ ਔਰ ਵਿੱਚ ਪਰਸਨਲੀ ਮੈਂ ਆਪਣੇ ਤੌਰ ਤੇ ਨਹੀਂ ਲਿਆ। ਉਹ ਸਾਡੇ ਅੰਮ੍ਰਿਤਸਰ ਨਾਰਥ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਜੀ ਆ, ਉਹਨਾਂ ਨੇ ਕਿਹਾ ਸੀ ਅੰਮ੍ਰਿਤਸਰ ਦੇ ਵਿੱਚ ਦੋ ਅਧਿਕਾਰੀ ਨਸ਼ਾ ਵਿਕਾਉਂਦੇ ਨੇ। ਉਹ ਅੰਮ੍ਰਿਤਸਰ ਨਾਰਥ ਦਾ ਐਸਪੀ ਤੇ ਡੀਐਸਪੀ ਹੈ। ਮੈਂ ਉਹਦੇ ਉੱਤੇ ਕੰਪਲੇਂਟ ਜ਼ਰੂਰ ਦਿੱਤੀ ਸੀ ਕਿ ਜਿਹੜੇ ਕੁੰਵਰ ਵਿਜੇ ਪ੍ਰਤਾਪ ਜੀ ਕਹਿ ਰਹੇ ਆ ਕਿਹੜੇ ਅਧਿਕਾਰੀ ਨਸ਼ਾ ਵਿਕਾਉਂਦੇ ਆ, ਉਹਨਾਂ ਦੇ ਉੱਤੇ ਆਪਾਂ ਨੂੰ ਐਕਸ਼ਨ ਲੈਣਾ ਚਾਹੀਦਾ ਹੈ, ਕੁੰਵਰ ਵਿਜੇ ਪ੍ਰਤਾਪ ਦੀ ਸਟੇਟਮੈਂਟ ਲੈ ਕੇ ਪਰਚਾ ਦਰਜ ਕਰਨਾ ਚਾਹੀਦਾ। ਉਹ ਮੈਂ ਅਠਾਈ ਤਰੀਕ ਨੂੰ, ਅਠਾਈ ਚਾਰ ਨੂੰ ਉਹਦੇ ਤੇ ਮੈਂ ਇੱਕ ਐਪਲੀਕੇਸ਼ਨ ਮਾਨਯੋਗ ਕਮਿਸ਼ਨਰ ਸਾਹਿਬ ਤੇ ਐਸਐਚਓ ਮਜੀਠਾ ਰੋਡ ਨੂੰ ਦਿੱਤੀ ਸੀ, ਜੋ ਕਿ ਸੀਆਰਪੀਸੀ ਕਹਿੰਦੀ ਹੈ ਕਿ ਸਾਨੂੰ ਉਹ ਐਪਲੀਕੇਸ਼ਨ ਕਿਸੇ ਨੂੰ ਕਿਸੇ ਦੇ ਖਿਲਾਫ ਵੀ ਦੇਣੀ, ਉਹ ਥਾਣੇ 'ਚ ਤੇ ਕਮਿਸ਼ਨਰ ਨੂੰ ਦਿਓ। ਉਹ ਮੈਂ ਦੇ ਦਿੱਤੀ ਸੀ। ਉਸ ਤੋਂ ਬਾਅਦ ਟਿਲ ਡੇਟ ਅੱਜ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਇੰਨੇ ਇੰਨੇ ਦਿਨਾਂ ਦੇ ਵਿੱਚ ਕੋਈ ਇੰਸੀਡੈਂਸ ਹੋਇਆ ਹੋਵੇ, ਕੋਈ ਤੁਹਾਨੂੰ ਥ੍ਰੈਟ ਕਾਲ ਆਇਆ ਹੋਵੇ ਜਾਂ ਕੋਈ ਤੁਹਾ- ਤੁਹਾਡਾ ਕੋਈ ਕਿਸੇ ਨਾਲ ਕੋਈ ਅ, ਅ, ਕਹਾ ਸੁਣੀ ਹੋਈ ਹੋਵੇ ਜਾਂ ਕੋਈ ਅਦਾਲਤ 'ਚ ਇਹੋ ਜਿਹਾ ਕੇਸ ਹੋਵੇ?
ਕਿਸੇ ਅੰਦੇਸ਼ਾ ਹੋਵੇ ਤੁਹਾਨੂੰ,
ਹਾਂ।
ਦੇਖੋ, ਇੱਕ ਗੱਲ ਜ਼ਰੂਰ ਹੋਈ ਕਿ ਅਠਾਈ ਤਰੀਕ ਨੂੰ ਮੈਂ ਇਹ ਐਪਲੀਕੇਸ਼ਨ ਦਿੱਤੀ ਸੀ ਤੇ ਤੀਹ ਤਰੀਕ ਨੂੰ ਮੇਰੀ ਇਹਨਾਂ ਨੇ ਸਿਕਿਉਰਿਟੀ ਵਿਡਰਾਅ ਕਰ ਲਈ ਸੀ, ਜਿਹੜੀ ਕਿ ਮੈਨੂੰ Honourable Punjab and Haryana High Court ਨੇ ਮੈਨੂੰ ਦਿੱਤੀ ਹੋਈ ਸੀ।
ਸ਼ੱਕ ਸ਼ੱਕ
ਵਿਦਆਊਟ ਐਨੀ ਰੀਜ਼ਨ ਮੇਰੀ ਸਿਕਿਉਰਿਟੀ ਵਿਡਰਾਅ ਕਰ ਲਈ। ਮੇਰੇ ਕੇਸ ਦੇ ਵਿੱਚ ਜਿਹੜਾ ਇੰਜਰਡ ਵਿਟਨੈਸ ਹੈ, ਉਹਦੀ ਸਿਕਿਉਰਿਟੀ ਐਜ਼ it is ਸੀ, ਬਾਕੀ ਕਿਸੇ ਦੀ ਸਿਕਿਉਰਿਟੀ ਨੂੰ ਨਹੀਂ ਛੇੜਿਆ ਗਿਆ, ਸਿਰਫ ਮੇਰੇ ਸਿਕਿਉਰਿਟੀ ਨੂੰ ਵਿਡਰਾਅ ਕੀਤਾ ਗਿਆ।
ਤੁਹਾਡੇ ਕੋਲ ਕਿੰਨੇ ਗਨਮੈਨ ਸੀ ਤੇ ਕਿੰਨੇ ਆਏ?
ਮੇਰੇ ਕੋਲ ਪੰਜ ਸਿਕਿਉਰਿਟੀ ਗਾਰਡ ਸੀ।
ਤੇ ਚਾਰ ਵਿਡਰਾ ਕੀਤੇ ਗਏ
ਮੇਰੇ ਚਾਰ ਇਹਨਾਂ ਨੇ ਪਿਛਲੀ ਤੀਹ ਤਰੀਕ ਨੂੰ ਵਿਡਰਾਅ ਕਰ ਲਏ ਸੀ Without any notice.
without any notice.
ਉਸ ਦੇ ਉੱਤੇ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਤੇ ਏਡੀਜੀਪੀ, ਡੀਜੀਪੀ ਸਾਹਿਬ ਨੂੰ ਇਹ ਕੰਪਲੇਂਟ ਦਿੱਤੀ ਸੀ।
ਕਿ ਮੇਰੀ ਸਿਕਿਉਰਿਟੀ ਜਿਹੜੀ ਇਸ ਵੇਲੇ ਮੇਰੇ ਮੈਟਰ ਸੁਪਰੀਮ ਕੋਰਟ 'ਚ ਚੱਲ ਰਹੇ ਆ, ਜਿਹਦੇ ਕਰਕੇ ਮੈਨੂੰ ਸਿਕਿਉਰਿਟੀ ਦਿੱਤੀ ਗਈ ਆ, ਉਹ ਮੈਟਰ ਐਜ਼ it is ਚੱਲ ਰਹੀ ਆ, ਮੇਰੀ ਸਿਕਿਉਰਿਟੀ ਇਸ ਵੇਲੇ ਵਿਡਰਾ ਨਾ ਕੀਤੀ ਜੇ। ਪਰ ਉਹ ਮੇਰੀ ਮੈਟਰ ਸਟਿਲ ਪੈਂਡਿੰਗ ਹੈ ਤੇ ਉਹਦੇ ਬਾਵਜੂਦ ਉਹਦੇ ਬਾਅਦ ਚੋਂ ਮੈਂ Honourable Punjab and Haryana High Court ਦੇ ਵਿੱਚ ਕ੍ਰਿਮੀਨਲ ਰਿਟ ਪਟੀਸ਼ਨ ਫਾਈਲ ਕੀਤੀ ਸੀ, ਜਿਹਦੇ 'ਚ ਨੋਟਿਸ ਆਫ ਮੋਸ਼ਨ ਹੋ ਚੁੱਕਾ ਕਿ ਮੇਰੀ ਸਿਕਿਉਰਿਟੀ ਕਿਉਂ ਵਿਡਰਾ ਕੀਤੀ ਗਈ।
ਉਹਦਾ ਜਵਾਬ ਆਇਆ ਕੋਈ? ਤੇ ਹੁਣ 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 ਨੈਕਸਟ ਤੁਸੀਂ ਇਸ ਤੋਂ ਬਾਅਦ ਕੀ ਸਟੈਪ ਲਿਆ ਹੁਣ ਤੱਕ ਦਾ ਤੇ ਅੱਗੇ ਕੀ ਸਟੈਪ ਲਿਆ?
ਨਹੀਂ ਨਹੀਂ ਮੇਰੀ ਸਿਕਿਉਰਿਟੀ ਵਿਡਰਾ ਹੋਈ, ਮੈਂ ਉਹਦੇ ਅਗੇਂਸਟ ਹਾਈ ਕੋਰਟ ਚਲਾ ਗਿਆ, ਹਾਈ ਕੋਰਟ ਨੇ ਨੋਟਿਸ ਨੋਟਿਸ ਆਫ ਮੋਸ਼ਨ ਕਰਤਾ। ਹੁਣ ਅੱਜ ਮੇਰੇ ਤੇ ਅਟੈਕ ਹੋਇਆ, ਮੈਂ ਤੇ ਪਹਿਲੇ ਤੇ ਇਹੋ ਹੀ ਚਾਹਾਂਗਾ ਮੈਟਰ ਇਨਵੈਸਟੀਗੇਟ ਹੋਏ, ਜਿਨ੍ਹਾਂ ਨੇ ਅਟੈਕ ਕੀਤਾ ਉਹ ਪਕੜੇ ਜਾਣ। ਮੈਂ ਕਿਸੇ ਦਾ ਨਾਂ ਲੈ ਕੇ ਇਸ ਕੇਸ ਨੂੰ ਕੰਪਲਿਕੇਟ ਨਹੀਂ ਕਰਨਾ ਕਿ ਮੇਰੇ ਤੇ ਅਟੈਕ ਫਲਾਣੇ ਨੇ ਕਰਾਤਾ, ਮੇਰੇ ਤੇ ਅਟੈਕ ਕਿਸੇ ਨੇ ਕਰਾਤਾ।
ਇਹਦੇ
ਇਹ ਮੈਟਰ ਆਫ ਇਨਵੈਸਟੀਗੇਸ਼ਨ ਆ। ਜੇ ਮੈਂ ਕਿਸੇ ਦਾ ਹਾਈ ਪ੍ਰੋਫਾਈਲ ਬੰਦੇ ਦਾ ਜਾਂ ਮੈਂ ਕਿਸੇ ਪੁਲਿਸ ਅਧਿਕਾਰੀ ਦਾ ਕਿਸੇ ਦਾ ਵੀ ਨਾਂ ਲਾਂਗਾ, ਇਹ ਇਨਵੈਸਟੀਗੇਸ਼ਨ ਇੱਥੇ ਹੀ ਰੁਕ ਜਾਣੀ ਹੈ।
ਪੁਲਿਸ ਦੀ ਕਾਰਵਾਈ ਤੋਂ ਕਿੰਨੇ ਸੈਟੀਸਫਾਈਡ ਹੋ? ਉਸ ਤੋਂ ਪਹਿਲਾਂ ਵੀ ਤੁਹਾਡੇ ਤੇ ਹਮਲਾ ਹਮਲਾ ਹੋਇਆ, ਉਦੋਂ ਦੀ ਗੱਲ ਕਰੀਏ ਤੇ ਹੁਣ ਦੀ ਕਿੰਨਾ ਸੈਟੀਸਫਾਈਡ ਹੋ?
ਦੇਖੋ, ਜੇ ਪੁਲਿਸ ਦੀ ਗੱਲ ਕਰਾਂ ਤੇ ਜਿੰਨੇ ਮੇਰੇ ਤੇ ਹਮਲੇ ਪਹਿਲੇ ਹੋਏ ਆ, ਸਿਰਫ ਇੱਕ ਹੀ ਟਰੇਸ ਹੋਇਆ, ਉਸ ਤੋਂ ਇਲਾਵਾ ਕੋਈ ਵੀ ਹਮਲਾ ਮੇਰਾ ਟਰੇਸ ਨਹੀਂ ਹੋਇਆ। ਜੇ ਮੇਰੇ ਤੇ ਐਸਿਡ ਦਾ ਅਟੈਕ ਹੋਇਆ ਸੀ, ਉਹ ਵੀ ਅਨਟਰੇਸ ਹੋਇਆ। ਜੇ ਮੇਰੇ ਨਾਲ ਸਿਕਿਉਰਿਟੀ ਦੇ ਵਿੱਚ ਮੇਰੇ ਤੇ ਗੋਲੀਆਂ ਚੱਲੀਆਂ, ਉਹ ਵੀ ਮੈਟਰ ਅੱਜ ਤੱਕ ਅਨਟਰੇਸ ਆ। ਜੇ ਉਸ ਤੋਂ ਬਾਅਦ ਮੈਨੂੰ ਤੇ ਮੇਰੇ ਪਰਿਵਾਰ ਨੂੰ ਥ੍ਰੈਟ ਲੈਟਰਸ ਆਈਆਂ, ਕਈ ਇਹੋ ਜਿਹੀਆਂ ਕਾਲਸ ਆਈਆਂ, ਜਿਹਦੇ ਰਿਗਾਰਡਿੰਗ ਮੈਂ ਕਮਿਸ਼ਨਰ ਆਫ ਪੁਲਿਸ ਨੂੰ ਕੰਪਲੇਂਟ ਵੀ ਕੀਤੀ, ਉਹ ਸਾਰੀਆਂ ਐਟ ਐਜ਼ it is ਹੀ ਆ, ਆਲ ਇਨ ਵੇਨ ਆ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ।
ਕਿੰਨੀਆਂ ਕੰਪਲੇਂਟਸ ਹੈ ਭਾਜੀ ਜਿਹੜੀਆਂ ਤੁਹਾਡੀਆਂ ਅਜੇ ਤੱਕ, ਜਿਹਨਾਂ ਤੇ ਅਨਟ੍ਰੇਸਡ ਹੈ ਜਾਂ ਕੋਈ ਕਾਰਵਾਈ ਨਹੀਂ ਹੋਈ?
ਜਿਹੜੀਆਂ ਮੇਰੀਆਂ ਤਿੰਨ ਐਫ ਆਈ ਆਰ ਹੈਗੀਆਂ ਜਿਹੜੀਆਂ ਅਨਟਰੇਸ ਹੈਗੀਆਂ, ਇੱਕ ਅੰਡਰ ਸੈਕਸ਼ਨ ਤਿੰਨ ਸੌ ਸੱਤ ਅਟੈਂਪਟ ਟੂ ਮਰਡਰ, ਦੂਜੀ ਹੈਗੀ ਹੈ ਤਿੰਨ ਸੌ ਛੱਬੀ ਜਿਹਦੇ ਵਿੱਚ ਮੇਰੇ ਤੇ ਐਸਿਡ ਦਾ ਅਟੈਕ ਹੋਇਆ ਸੀ, ਇੱਕ ਹੈਗੀ ਆ ਤਿੰਨ ਸੌ ਛੱਤੀ ਦੀ, ਜਦ ਕਿ ਮੇਰੇ ਹੋਟਲ ਦੇ ਉੱਤੇ ਮੈਂ ਤੇ ਸੰਦੀਪ ਕੌਰ ਸੀ ਬੈਠੇ ਸੀ ਤੇ ਸਾਨੂੰ ਗੋਲੀਆਂ ਮਾਰੀਆਂ ਸੀ ਤੇ ਉਹ ਸਾਡੇ ਵੱਲ ਇਹਨਾਂ ਨੇ ਇੱਕ ਸਟਰੀਟ ਵੈਂਡਰ ਦੇ ਬਿਆਨਾਂ ਤੇ ਪਰਚਾ ਦਰਜ ਕਰਤਾ।
ਤੁਸੀਂ ਲਾਅ ਐਂਡ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ ਇਹ ਲੋਕ ਸਭਾ ਦੇ ਚੁਣਾਵਾਂ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ? ਕੀ ਤੁਸੀਂ ਸਮਝਦੇ ਹੋ ਦੂਸਰੀ ਪਾਰਟੀ ਦਾ ਹੋ ਸਕਦਾ ਜਾਂ ਕਿਸ ਤਰ੍ਹਾਂ ਦਾ ਤੁਸੀਂ ਤੁਹਾਡਾ ਅੰਦੇਸ਼ਾ ਕੀ ਹੈ?
ਲਾਅ ਲਾਅ ਐਂਡ ਆਰਡਰ ਦੇ ਉੱਤੇ ਐਮਪੀ ਸਾਹਿਬ ਜ਼ਿਆਦਾ ਵਧੀਆ ਦੱਸ ਸਕਦੇ ਨੇ। ਮੈਂ ਤੇ ਇੱਕ ਰੂਟੀਨ ਦੇ ਵਿੱਚ ਐਡਵੋਕੇਟ ਆ ਤੇ ਮੈਂ ਵਕਾਲਤ ਕਰਦਾ ਤੇ ਕੋਰਟ ਦੇ ਕੰਮ ਕਰਦਾ ਜਾਂ ਕਾਂਗਰਸ ਵਾਸਤੇ ਕੰਮ ਕਰਦਾ। ਇਸ ਤੋਂ
ਵਿਨੀਤ ਜੀ, ਉਹਨੇ ਐਂਟਰ ਹੋ ਰਹੇ ਸੀ ਨਾ, ਤੁਹਾਡੇ ਭਾਈ ਸਾਹਿਬ ਮਿਲੇ ਥੋੜ੍ਹੀ ਦੇਰ ਬਾਅਦ, ਕਹਿੰਦੇ ਤੁਸੀਂ ਵੀ ਇੱਕ ਫੇਕ ਪ੍ਰੈਸ ਕਾਨਫਰੰਸ ਕਵਰ ਕਰਨ ਆ ਗਏ ਹੋ। ਮੈਂ ਸਮਝ ਨਹੀਂ ਪਾਇਆ ਉਹਨਾਂ ਦੀ ਗੱਲ। ਕਹਿੰਦੇ ਵੀ ਜਦੋਂ ਦੀ ਸਿਕਿਉਰਿਟੀ ਵਿਡਰਾਅ ਹੋਣੀ ਹੁੰਦੀ ਹੈ ਜਾਂ ਗੋਲੀ ਚੱਲ ਜਾਂਦੀ ਇਹਨਾਂ ਦੇ ਉੱਤੇ ਜਾਂ ਕੋਈ ਹੋਰ ਇਨਸੀਡੈਂਟ ਹੋ ਜਾਂਦਾ ਸੀ।
ਪਹਿਲੇ ਵੀ ਜਦੋਂ ਤੁਸੀਂ ਅੰਮ੍ਰਿਤਪਾਲ ਸਿੰਘ ਹੋਣਾ ਦਾ ਨਾਮ ਲਿਆ ਸੀ, ਉਦੋਂ ਵੀ ਆਏ ਸੀਗੇ ਭਾਈ ਸਾਹਿਬ ਨੇ ਉਹਨਾਂ ਨੂੰ।
ਕਹਿੰਦੇ ਜਦੋਂ ਜਿਨ੍ਹਾਂ ਦੀ ਸਿਕਿਉਰਿਟੀ ਜਦੋਂ ਵਿਡਰਾਅ ਹੋਣੀ ਹੁੰਦੀ ਹੈ ਨਾ, ਕਹਿੰਦੇ ਜਾਂ ਇਹਨਾਂ ਤੇ ਗੋਲੀ ਚੱਲ ਜਾਂਦੀ ਹੈ ਜਾਂ ਕੋਈ ਹੋਰ ਇਨਸੀਡੈਂਟ ਕਰਾ ਦਿੰਦੇ ਆ।
ਭਾਜੀ, ਫਿਰ ਤੁਸੀਂ ਉਹਨਾਂ ਦੇ ਇੰਟਰਵਿਊ ਲੈ ਲਓ, ਮੈਂ ਉਹਦੇ ਬਾਰੇ ਮੈਂ ਉਹਨਾਂ ਦੇ ਮੈਂ
ਨਹੀਂ ਨਹੀਂ, ਇੰਟਰਵਿਊ ਨਹੀਂ, ਮੈਂ ਸਵਾਲ ਪੁੱਛਿਆ ਤੁਹਾਨੂੰ। ਤੁਹਾਡੇ ਇੱਥੇ ਬਾਹਰ ਮੈਨੂੰ ਮਿਲੇ, ਮੈਂ ਤਾਂ ਘਰ ਗਿਆ ਨਹੀਂ ਉਹਨਾਂ ਦੇ। ਮੈਂ ਤਾਂ ਸਿੰਪਲ ਤੁਹਾਨੂੰ ਸਵਾਲ ਵਿਨੀਤ ਜੀ ਪੁੱਛਿਆ।
ਭੰਡਾਰੀ ਸਾਹਿਬ, ਮੈਂ ਇਹ ਦੇਖੋ, ਮੈਂ ਜਵਾਬ ਦੇ ਰਿਹਾ ਨਾ, ਜਵਾਬ ਦੇ ਰਿਹਾ।
ਮੇਰਾ ਵਿਨੀਤ ਜੀ ਤੁਸੀਂ, ਹਾਂ, ਤੁਸੀਂ ਇਹ ਇਹ ਨਹੀਂ ਤੁਸੀਂ ਕਹਿ ਰਹੇ, ਤੁਸੀਂ ਕਿਹਾ ਉਹਨਾਂ ਨੂੰ ਪੁੱਛ ਲਓ।
ਮੈਂ ਕਿਹਾ ਜਵਾਬ
ਮੈਂ ਤਾਂ ਐਂਟਰ ਹੋਇਆ, ਉਹਨਾਂ ਨੂੰ ਮਿਲ ਪਿਆ।
ਦੇਖੋ ਭੰਡਾਰੀ ਸਾਹਿਬ, ਮੇਰਾ ਫੈਮਿਲੀ ਡਿਸਪਿਊਟ ਚੱਲ ਰਿਹਾ, ਸਿਵਲ ਡਿਸਪਿਊਟ ਆ, ਨਾ ਕਿ ਕ੍ਰਿਮੀਨਲ ਡਿਸਪਿਊਟ ਆ ਕੋਈ। ਹਰ ਘਰ ਦੇ ਵਿੱਚ ਫੈਮਿਲੀ ਡਿਸਪਿਊਟ ਹੁੰਦਾ, ਤੁਹਾਡਾ ਤੁਹਾਡੇ ਬ੍ਰਦਰ ਨਾਲ ਹੈਗਾ ਹੋਏਗਾ ਨਾ, ਤੁਹਾਡੇ ਬ੍ਰਦਰ ਦੇ ਉੱਤੇ ਤੁਸੀਂ ਐਫ I R, ਉਹ ਬ੍ਰਦਰ ਮੇਰੀ ਗੱਲ ਸੁਣ ਲਓ, ਤੁਹਾਡਾ ਆਪਣੇ ਪਰਿਵਾਰ 'ਚ ਵੀ ਡਿਸਪਿਊਟ ਚੱਲ ਰਿਹਾ।
ਮੇਰੇ ਬ੍ਰਦਰ ਨੇ ਇਹ ਨਹੀਂ ਕਿਹਾ ਵੀ ਮੈਂ ਫੇਕ ਕੰਮ ਕਰ ਰਿਹਾ।
ਮੈਂ ਉਸ ਗੱਲ ਨੂੰ ਲਿਆ ਕੇ ਸਿਵਲ ਡਿਸਪਿਊਟ ਨੂੰ ਇਸ ਨੂੰ ਕੰਟਰੋਵਰਸੀ 'ਚ ਨਹੀਂ ਲਿਆਉਣਾ ਚਾਹੁੰਦਾ। ਜੇ ਮੇਰੀ ਸਿਕਿਉਰਿਟੀ ਵਿਡਰਾ ਹੋਈ ਹੈ, ਇੱਕ ਮਹੀਨਾ ਪਹਿਲੇ ਹੋਈ ਹੈ, ਉਹਦੇ ਰਿਗਾਰਡਿੰਗ ਮੈਂ ਹਾਈ ਕੋਰਟ ਜਾ ਚੁੱਕਾ, ਹਾਈ ਕੋਰਟ ਉਹਦੇ ਵਿੱਚ ਨੋਟਿਸ ਆਫ ਮੋਸ਼ਨ ਕਰ ਚੁੱਕਾ ਹੈ। ਹੁਣ ਕੋਈ ਕੀ ਕਹਿੰਦਾ, ਮੈਂ ਉਹਦਾ ਨਾਂ ਤੇ ਨਹੀਂ ਲੈ ਰਿਹਾ, ਮੈਂ ਤੇ ਮੈਟਰ ਨੂੰ ਕਹਿ ਰਿਹਾ ਇਨਵੈਸਟੀਗੇਟ ਕਰੋ।
ਮੈਂ ਦਿੱਲੀ ਜੀ ਐਂਟਰ ਹੋਏ ਆ ਤੁਹਾਡੇ ਜਿੱਥੇ ਤੁਸੀਂ ਪ੍ਰੈਸ ਕਾਨਫਰੰਸ ਬੁਲਾਈ ਹੈ, ਇਸ ਕਰਕੇ ਪੁੱਛਣਾ ਸਾਡਾ ਫਰਜ਼ ਹੈ।
ਔਜਲਾ ਸਾਹਿਬ, ਕਿੱਦਾਂ ਦੇਖ ਰਹੇ ਹੋ ਤੁਸੀਂ ਪੂਰੇ ਮੈਟਰ ਨੂੰ? ਸ਼ਰੇਆਮ ਗੋਲੀ।
ਮੰਦਭਾਗੀ ਘਟਨਾ ਹੈ ਕਿ ਇਲੈਕਸ਼ਨ ਹੋਣ ਜਾ ਰਹੀ ਹੈ ਔਰ ਇਲੈਕਸ਼ਨ ਕਮਿਸ਼ਨ ਦੇ ਵਿੱਚ ਸਾਰਾ ਪੰਜਾਬ ਹੋਵੇ ਉਹਨਾਂ ਦੇ ਅੰਦਰ, ਉਹਦੇ ਬਾਵਜੂਦ ਵੀ ਇੰਨੇ ਹੌਸਲੇ ਵਧੇ ਹੋਣ। ਇੱਕ ਆਮ ਸ਼ਹਿਰੀ ਔਰ ਸਾਡੇ ਕਾਂਗਰਸ ਦੇ ਬੜੇ ਵਧੀਆ ਵਰਕਰ, ਜਿਨ੍ਹਾਂ ਨੇ ਇਲੈਕਸ਼ਨ ਵੀ ਲੜੀ ਹੈ ਕੌਂਸਲਰ ਦੀ, ਔਰ ਉਹਨਾਂ ਦੇ ਉੱਤੇ ਐਡਾ ਵੱਡਾ ਹਮਲਾ ਹੋ ਜਾਣਾ। ਮੈਂ ਉਹ ਦੇਖਿਆ, ਗੋਲੀਆਂ ਲੱਗੀਆਂ ਨੇ, ਛੇ ਸੱਤ ਗੋਲੀਆਂ ਗੱਡੀ ਨੂੰ ਲੱਗੀਆਂ ਨੇ, ਸਾਹਮਣੇ ਮਾਰੀਆਂ ਨੇ। ਪਰ ਦੇਖੋ ਕਿ ਇੰਨੀ ਮਤਲਬ ਅਹ, ਬੇਖੌਫ ਹੋ ਕੇ ਲੋਕ ਘੁੰਮ ਰਹੇ ਨੇ ਹਥਿਆਰ ਲੈ ਕੇ ਤੇ ਸਰਕਾਰ ਦਾ।